ਅੱਜ ਕਿਵੇਂ ਮੌਸਮ ਚ, ਅੱਜ ਕਿਵੇਂ ਰਿਹਾ ਜੀ ਮੌਸਮ?
ਮੌਸਮ ਮੌਸਮ ਰੰਗੀਨ ਹੈ, ਆਸ਼ਿਕ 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 ਸ਼ੌਕੀਨ ਹੈ।
ਮੌਸਮ ਰੰਗੀਨ ਆ, ਦਿਨ ਵੀ ਹਸੀਨ ਆ। ਆ ਬੱਲੇ ਜੀ, ਆ ਅੰਬ ਬਹੁਤ ਮਿੱਠੇ ਮਿੱਠੇ ਆ ਗਏ ਜੀ। ਕੀ ਰੇਟ ਕਰਦੇ ਅੱਜ? ਆਪਣਾ ਯਾਦ ਕਰਦਾ ਸੀ
ਆ ਰੇਟ ਆ ਕਹਿੰਦਾ ਵੀ ਰੇਟ ਬਹੁਤ ਘੱਟ ਦੱਸਦਾ ਬਾਹਰ।
ਇਹ ਯਾਰ, ਰੇਟ ਨਾ ਘੱਟ ਦੱਸ ਬਈ ਯਾਰ, ਸਿਰੇ ਸਹੀ ਰੇਟ ਹੁੰਦੇ ਆਪਣੇ ਇੱਥੇ ਵੀ, ਤਾਂ ਕਿ ਤੈਨੂੰ ਬੁੜੀਆਂ ਨੇ ਤੰਗ ਕਰਨ ਬਾਹਰ।
ਰੇਟ ਬਹੁਤ ਘੱਟ ਦੱਸਦਾ, ਸਹੀ ਗੱਲ। ਆ ਅੰਬ ਅੰਬ ਦੱਸਾਂਗਾ ਸੌ ਰੁਪਏ ਕਿਲੋ।
ਤੇ ਹੁਣ ਕਿੰਨੀ ਕੁ ਰਹਿ ਗਈ ਆਪਣੇ ਗੋਭੀ?
ਖੜੀ ਆ ਜੀ ਬਾਬਾ ਜੀ।
ਇਹ ਕਿੰਨਾ ਚਿਰ ਚੱਲੀ ਜਾਊ ਹੋਰ? ਗਰਮੀ ਨਾਲ ਨੂੰ ਫਰਕ ਨਹੀਂ ਪੈਂਦਾ ਕੋਈ? ਸੁੰਗੜਦੀ ਸੰਗੜਦੀ ਨਹੀਂ?
ਨਹੀਂ ਜੀ, ਸੁੰਗੜ ਦੀ ਆਉਂਦਾ।
ਚੱਲੇ ਹੁਣ ਹੀ ਸ਼ੁਰੂ ਹੋਇਆ ਅੱਜ ਹੀ ਆ ਪਹਿਲੇ ਦਿਨ ਇਹ?
ਨਹੀਂ, ਦੋ ਦਿਨ ਹੋ ਗਏ, ਇੱਕ ਦਿਨ ਪਹਿਲੋਂ ਆਇਆ ਸੀ।
ਦੋ ਦਿਨ ਦਿਨ ਹੋ ਗਏ। ਲੈ ਬਈ, ਪੀ ਕੇ ਸੌਦਾ ਘੱਟ।
ਕੱਦੂ ਦਸ ਰੁਪਏ ਕਿਲੋ, ਜਿੰਨਾ ਮਰਜ਼ੀ ਚੱਕੋ।
ਕੱਦੂ ਅੱਜ ਆ ਸਿਰੇ ਦੀ ਕੁਆਲਿਟੀ ਕਿੰਨਾ?
ਇਹ ਵੀ ਦਸ ਰੁਪਏ ਕਿਲੋ, ਜਿੰਨਾ ਮਰਜ਼ੀ ਚੱਕੋ।
ਆ ਵੀ ਦਸ ਰੁਪਈਏ। ਜਿਹੜਾ ਇਦੋਂ ਬਾਅਦ ਇਦੋਂ ਵੀ ਸਿਰਾ ਆ ਜਾਂਦਾ ਥੋੜਾ, ਉਹ ਕਿੰਨਾ ਪੈਂਦੇ?
ਉਹ
ਕਾਹਦੇ ਹੁੰਦੇ ਜੀ ਇਹ ਅੱਜ ਮੈਂ ਮੰਨ
ਇਹ ਇਸ ਤੋਂ ਰੱਖਦੇ ਆ, ਉਹ ਰਗੜ ਲੱਗ ਕੋਈ ਨੇਰੀ ਨਾ ਹੋਇਆ, ਕੁਛ ਮੀਂਹ ਨਾ ਨੇਰੀ ਨਾ।
ਨੇਰੀ ਨਾ ਹੋ ਜਾਂਦੇ ਕੁਛ ਨਾ ਕੁਛ। ਹਾਂ, ਇਹਦੇ ਨਾਲ ਰੇਟ ਤੇ ਫਰਕ ਪੈਂਦਾ ਕੱਦੂ ਤੇ?
ਹਾਂ, ਪੈਂਦਾ।
ਪੈਂਦਾ ਹਨਾ ਜੀ। ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ। ਅੱਜ ਫੇਰ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ ਆਏ ਆਂ ਬਾਈ, ਤੇ ਟਾਈਮ ਹੋ ਗਿਆ ਛੇ ਵੱਜ ਕੇ ਅਠਾਈ ਮਿੰਟ ਤੇ ਪੰਜ ਮਈ ਦੋ ਹਜ਼ਾਰ ਪੱਚੀ ਜਿਹੜੀ ਅੱਜ ਤਰੀਕ ਹੋ ਗਈ ਆ ਜੀ। ਲੈ ਬਾਈ, ਅੱਜ ਦਿਨ ਸੋਮਵਾਰ ਆ ਤੇ ਰੇਟ ਦੇਖਦੇ ਅੱਜ ਬਦਲੇ ਹੋਣਗੇ। ਕੱਲ ਨਾ ਕੱਲ ਜਿਹੜੀ ਬਾਰਿਸ਼ ਹੋਈ ਆ ਤੇ ਆਸੇ-ਪਾਸੇ ਏਰੀਏ ਦੇ ਵਿੱਚ ਜਿਵੇਂ ਹਨੇਰ ਝੱਖੜ ਵਗਿਆ ਹਨਾ, ਉਹਦੇ ਕਰਕੇ ਹੋ ਸਕਦਾ ਵੀ ਅੱਜ ਮਾਲ ਜਿਹੜਾ ਮੰਡੀ ਦੇ ਵਿੱਚ ਘੱਟ ਆਇਆ ਹੋਵੇ ਜਾਂ ਕੁਝ ਥੋੜਾ ਬਹੁਤਾ ਖਰਾਬ ਵੀ ਹੋਇਆ ਹੋਵੇ। ਜਿਹੜਾ ਝੱਖੜ ਝੱਲਾ ਚੱਕ ਜਾਂਦਾ ਜਾਂ ਮੀਂਹ ਕਣੀ ਆ ਜਾਂਦੀ ਨਾ, ਉਹਦੇ 'ਚ ਥੋੜਾ ਜਿਹਾ ਚੱਕਰ ਪੈ ਜਾਂਦਾ ਬਈ। ਵੇਖਦੇ ਆ ਮਾਲ ਕਿੰਨਾ ਕੁ ਮੰਡੀ ਦੇ ਵਿੱਚ ਤੇ ਰੇਟ ਅੱਜ ਕੀ ਚੱਲਦੇ ਆ ਜੀ, ਗਾਹਕ ਕਿੰਨਾ ਕਹਿੰਦਾ। ਗਾਹਕ ਫੁੱਲ ਲੱਗਦਾ ਫਿਲਹਾਲ, ਤੁਹਾਨੂੰ ਵਿਖਾ ਦਈਏ। ਲਓ ਬਈ, ਗਾਹਕ ਅੱਜ ਮੰਡੀ ਦੇ ਵਿੱਚ ਫੁੱਲ ਲੱਗਦਾਗਾ। ਸਾਢੇ ਛੇ ਤਕਰੀਬਨ ਟਾਈਮ ਹੋ ਗਿਆ, ਮੰਡੀ ਚੱਲ ਪੈਂਦੀ ਹੈ ਸਾਢੇ ਚਾਰ ਵਜੇ, ਚਾਰ ਵਜੇ। ਆਜੋ ਫਿਰ ਦੇਖਦੇ ਆ ਬਈ। ਲੈ ਬਈ, ਇੱਧਰ ਸਾਹਮਣੇ ਟਿੰਡੋ ਦੀ ਬੋਲੀ ਹੋਣੀ ਆ ਮੇਰੇ ਹਿਸਾਬ ਨਾਲ ਵੇਖਦੇ, ਬਾਕੀ ਗੋਪਾਲ ਬਾਈ ਤੋਂ ਪੁੱਛਦੇ ਆ ਵੀ ਜਿਹੜੇ ਰੇਟ ਅੱਜ ਮਤਲਬ ਕੀ ਚੱਲੀ ਜਾਂਦੇ। ਹੋ ਖੜਾ ਸਾਹਮਣੇ ਗੋਪਾਲ ਆ ਗਿਆ ਧਾਲੀਵਾਲ ਫਰੂਟ ਕੰਪਨੀ ਦੇ ਉੱਤੇ ਬਾਈ ਹਨਾ। ਤੇ ਇੱਧਰ ਟਿੰਡੋ ਦੀ ਬੋਲੀ ਹੋਣੀ ਆ। ਆ ਬਾਈ ਵਾਲੇ ਛਾਂਟੀ ਸਟਾਈ ਕਰਕੇ ਇਸ ਤੋਂ ਬਾਅਦ ਬੋਲੀ ਜਿਹੜੀ ਚੱਲਣੀ ਆ। ਗੋਪਾਲ ਕੋਲੇ ਆ ਗਿਆ ਮਤਲਬ, ਗੱਲਬਾਤ ਕਰਦੇ ਆ ਗੋਪਾਲ ਨਾਲ ਕੀ ਰੇਟ ਮਤਲਬ ਅੱਜ ਜਿਹੜੇ ਚੱਲੇ ਆ। ਬਾਈ ਕੀ ਹਾਲ ਚਾਲ ਹੈ ਜੀ? ਮਹਾਰਾਜ ਚੜ੍ਹਦੀ ਕਲਾ ਹੀ ਰਹਿਣੀ। ਤੇ ਕੀ ਲਿਆਂਦਾ ਅੱਜ?
ਭਿੰਡੀ ਲਿਆਂਦੀ ਸੀ ਵੀਰੇ, ਬਸ ਤੀਹ ਪੈਂਤੀ।
ਆ ਬੱਲੇ, ਕੀ ਰੇਟ ਵੇਗੀ? ਚੱਲ ਸਹੀ ਆ ਰੇਟ, ਹਲੇ ਵੀ ਟਿਕਿਆ ਹੋਇਆ ਨਾ। ਤੇ ਬਾਈ ਗੋਪਾਲ ਦੇ ਨਾਲ ਗੱਲਬਾਤ ਕਰਦੇ ਆ ਬਾਈ ਅੱਜ ਜਿਹੜੇ ਮਤਲਬ
ਠੀਕ ਹੈ, ਠੀਕ ਆ।
ਬਾਈ ਕਿਲੋ, ਬਾਈ ਕਿਲੋ ਪੈਸੇ ਲੈ ਲਏ ਇਹਨਾਂ ਤੋਂ ਦੋ ਸੌ ਅੱਸੀ ਰੁਪਏ।
ਸਬਜ਼ੀ ਦੇ ਰੇਟ ਜਿਹੜੇ ਮਤਲਬ ਕੀ ਚੱਲੇ ਆ ਜੀ, ਤੇ ਇਹ ਤੋਂ ਜੱਡ ਜਿਹੜੇ ਰੇਟ ਬਾਈ ਜਿਹੜੇ ਗਣਾ ਦਨੇ ਆ ਬਾਈ। ਲਓ ਬਾਈ, ਬਾਈ ਕੀ ਰੇਟ ਚੱਲ ਗਿਆ ਅੱਜ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਵਧੀਆ ਵਧੀਆ ਵਧੀਆ।
ਠੀਕ ਆ, ਸਿੱਧਾ ਕਾਇਮ ਆ। ਕੀ ਜੀ ਰੇਟ ਚੱਲ ਗਿਆ ਅੱਜ ਗੋਭੀ ਦੇ ਕੋਈ?
ਕੱਦੂ ਅੱਜ ਡਾਊਨ ਹੀ ਹੈ, ਸਭ ਕੁਝ ਡਾਊਨ।
ਨਹੀਂ ਯਾਰ, ਅੱਜ ਤਾਂ ਸੋਮਵਾਰ ਆ।
ਸੋਮਵਾਰ ਨੂੰ ਸੌਦਾ ਡਬਲ ਹੈ, ਇੱਕ ਮੌਸਮ ਖਰਾਬ ਕਰਕੇ ਫੁੱਲ ਸੀ ਸੌਦਾ ਅੱਜ।
ਨਹੀਂ, ਰਾਤ ਦਾ ਸੌਦਾ ਬਹੁਤ ਆਇਆ ਗਾ। ਨਾਲੇ ਯਾਰ ਕਹਿੰਦੇ ਮੌਸਮ ਮੌਸਮ ਖਰਾਬ ਕਰਕੇ ਸੌਦਾ ਘੱਟ।
ਕੱਦੂ ਦਸ ਰੁਪਏ ਕਿਲੋ, ਜਿੰਨਾ ਮਰਜ਼ੀ ਚੱਕੋ।
ਕੱਦੂ ਅੱਜ ਆ ਸਿਰੇ ਦੀ ਕੁਆਲਿਟੀ ਕਿੰਨਾ?
ਇਹ ਵੀ ਦਸ ਰੁਪਏ ਕਿਲੋ, ਜਿੰਨਾ ਮਰਜ਼ੀ ਚੱਕੋ।
ਆ ਵੀ ਦਸ ਰੁਪਈਏ। ਜਿਹੜਾ ਇਦੋਂ ਬਾਅਦ ਇਦੋਂ ਵੀ ਸਿਰਾ ਆ ਜਾਂਦਾ ਥੋੜਾ, ਉਹ ਕਿੰਨਾ?
ਉਹ ਬਾਰਾਂ ਤੇਰਾਂ ਰੁਪਏ ਕਿਲੋ, ਦਸ ਰੁਪਏ।
ਉਹ ਜਿਹੜੀਆਂ ਅੱਲਾ ਪੰਜਾਂ ਬਈ ਉਹ। ਲੈ ਬਈ, ਦਸ ਦਸ ਬਾਰਾਂ ਬਾਰਾਂ ਰੁਪਈਏ ਜਿਹੜੀ ਕੁਆਲਿਟੀ ਆ ਰਹਿ ਗਈ ਬਾਈ ਹਨਾ। ਤੇ ਖੀਰੇ ਖੂਰੇ ਚਣਾ ਖੀਰਾ
ਚਾਈਨਾ ਖੀਰਾ ਢਾਈ ਸੌ ਦਾ ਲਫਾਫਾ, ਢਾਈ ਸੌ ਦਾ, ਦੋ ਸੌ ਤੀਹ ਦਾ ਲਫਾਫਾ ਚਾਈਨਾ ਦਾ।
ਯਾਰ ਇੰਨਾ ਸਸਤਾ ਕਿਵੇਂ? ਆ ਮੌਸਮ ਦੇ ਫਰਕ ਪੈਣ ਕਰਕੇ ਚੈਨਾ ਖੀਰਾ ਦੇ ਫਰਕ ਪੈਂਦਾ ਹੈ।
ਮੌਸਮ ਤੇ ਫੈਨ। ਹਾਂ, ਦੋ ਸੌ ਨੱਬੇ।
ਦੋ ਢਾਈ ਸੌ ਰੁਪਈਏ ਦਾ ਲਿਫਾਫਾ ਚੈਨਾ ਖੀਰਾ, ਤੇ ਤੋਰੀਆਂ ਦਾ ਤਰ੍ਹਾਂ ਦਾ ਤਰ੍ਹਾਂ ਦਾ
ਤੋਰੀ ਚੰਗੀ ਤੋਰੀ ਤਾਂ ਤੀਹ ਰੁਪਏ ਵਿਕੀ ਹੈ। ਇਹ ਤਾਂ ਤਰ੍ਹਾਂ ਇਹਦਾ ਛਾਂਟ ਆ, ਇਹਦਾ ਛਾਂਟ ਆ, ਇਹਦਾ ਛਾਂਟ ਆ, ਉੱਕੇ ਪੁੱਕੇ ਵਾਲੇ ਇਹਦਾ।
ਤੋਰੀ ਆ, ਤੋਰੀ ਤੀਹ ਰੁਪਈਏ ਆ ਤਰ੍ਹਾਂ ਸਾਠ। ਸਿਰੇ ਦੀ ਸਿਰੇ ਦੀ ਕਿੰਨੀ ਵੇਗੀ
ਸਿਰੇ ਦੀ ਤਰ੍ਹਾਂ ਵਿਕੀ ਪੈਂਤੀ ਰੁਪਏ, ਪੈਂਤੀ ਰੁਪਏ ਤਰ।
ਹੈ? ਪੈਂਤੀ ਰੁਪਈਏ ਕਿਲੋ ਤੱਕ। ਇਹ ਤਰ੍ਹਾਂ ਦਾ ਰੇਟ ਠੀਕ ਚੱਲੀ ਜਾਂਦਾ ਨਾ।
ਹਾਂ, ਤੋਰੀ ਤੀਹ ਰੁਪਏ ਕਿਲੋ, ਬੈਂਗਣੀ ਦਸ ਬਾਰਾਂ ਰੁਪਏ,
ਤੋਰੀ ਕਿੰਨੀ ਦੱਸਿਆ ਸੀ? ਤੋਰੀ ਤੀਹ ਰੁਪਏ। ਵੈਂਗਣੀ ਦਾ ਰੇਟ ਬਾਈ ਜਿਵੇਂ ਵੈਂਗਣੀ ਉਹੀ ਖੜੀ ਹੈ ਦਸ ਬਾਰਾਂ। ਪੇਠੇ ਦਾ ਜਿਵੇਂ,
ਪੇਠਾ ਪੰਜਾਹ ਸੱਠ ਰੁਪਏ ਦਾ ਲਫਾਫਾ,
ਤੇ ਭਿੰਡੀ ਦਾ ਬਾਈ ਕੋਈ ਡਾਊਨ ਆ ਕਿ ਤੇਜ਼ ਆ?
ਭਿੰਡੀ ਤੀਹ ਤੋਂ ਬੱਤੀ ਪੈਂਤੀ ਬਸ।
ਨਹੀਂ, ਅੱਜ ਡਾਊਨ ਆਈ ਆ ਭਿੰਡੀ ਤੇ ਕਿਵੇਂ ਡਾਊਨ ਆਈ ਆ?
ਆ ਮੌਸਮ ਕਰਕੇ ਹੀ ਹੈ ਸਾਰਾ ਕੁਝ। ਹੂੰ
ਪਹਿਲਾਂ ਵਿਆਹ ਕੇ ਆਂਦੀ ਸੀ ਚਾਲੀ ਪੰਤਾਲੀ, ਤੀਹ ਪੈਂਤੀ ਦਾ ਰੇਟ ਜਿਹੜਾ ਭਿੰਡੀ ਦਾ ਰਹਿ ਗਿਆ ਬਾਈ।
ਪਹਿਲਾਂ ਵੇਚ ਜਾਂਦੇ ਸੀ ਚਾਲੀ ਰੁਪਏ। ਹਾਂ,
ਆਹ ਕਿੰਨੇ ਦਾ ਕਰਤਾ ਬੰਦ ਗੋਭੀ ਬਾਈ?
ਬੰਦ ਗੋਭੀ ਪੰਜ ਰੁਪਏ ਕਿਲੋ ਵਿਕੀ ਅੱਜ।
ਲਾ ਬਾਈ ਪੰਜ ਰੁਪਈਏ ਕਿਲੋ ਜਿਹੜਾ ਬੰਦ, ਇਹ ਨਹੀਂ ਸੁਧਾਰ ਹੋਇਆ ਬਾਈ ਹਨਾ।
ਨਹੀਂ,
ਸਾਰੀ ਸਬਜ਼ੀ ਅੱਜ ਮੰਦੀ ਆ, ਕੋਈ ਚੀਜ਼ ਤੇਜ਼ ਹੋਵੇ ਗਵਾਰੇ ਦੀ ਫਲੀ, ਦੇਸੀ ਗਵਾਰਾ ਕੋਈ।
ਅੱਜ ਮੰਦਾ ਹੀ ਸਾਰਾ। ਬੋ ਬੋਵੀ ਖਰਬੂਜਾ ਵੀਹ ਤੋਂ ਪੱਚੀ ਰੁਪਏ।
ਹਾਂ, ਇਹਦਾ ਵੀਹ ਤੋਂ ਪੱਚੀ ਰੁਪਈਏ ਭਾਅ ਰਹਿ ਗਿਆ।
ਹਾਂ,
ਲਾ ਬਈ ਬੋਬੀ ਖਰਬੂਜੇ ਦਾ ਭਾਅ ਜਿਹੜਾ ਵੀਹ ਤੋਂ ਪੱਚੀ। ਸਾਰੀ ਸਬਜ਼ੀ ਜਿਹੜੀ ਅੱਜ ਬਾਈਆਂ ਦੇ ਮੰਦੀ ਅੱਜ ਫਿਲਹਾਲ ਸੋਮਵਾਰਾਂ ਨਾਲੇ, ਤੇ ਜਿੱਦਣ ਨਾਲੇ ਕੁਰਬਲ ਕੁਰਬਲ ਪੂਰੀ ਹੋਣੀ ਹੁੰਦੀ।
ਸੋਮਵਾਰ ਕਰਕੇ ਸੌਦਾ ਓਵਰਲੋਡ ਦੀ, ਕੁਛ ਕੁਝ ਮੌਸਮ ਕਰਕੇ ਬਸ,
ਹਾਂ, ਅੱਛਾ, ਮੌਸਮ ਕਰਕੇ ਕੀ ਫਰਕ ਪਿਆ?
ਮੌਸਮ ਕਰਕੇ ਪ੍ਰਭਾਵ ਪੈ ਗਿਆ ਸਾਰਾ।
ਮੇਨ ਗਾਹਕ ਘੱਟ ਆ ਤੇ ਕੀ ਚੱਕਰ ਆ? ਮਾਲ ਜ਼ਿਆਦੇ ਆ,
ਮਾਲ ਜ਼ਿਆਦਾ ਸੀ, ਸੋ ਓਵਰਲੋਡ ਸੌਦਾ ਸੀ ਬਸ, ਇੱਕ ਮੌਸਮ ਕਰਕੇ।
ਓਵਰਲੋਡ ਸੌਦਾ। ਹਾਂ, ਹੋਰ ਬਾਕੀ ਕਿਹੜੀ ਚੀਜ਼ ਰਹਿ ਗਈ ਜਿਵੇਂ?
ਹੋਰ ਟਿੰਡੋ ਚੱਲਣਗੇ ਹੁਣ, ਦੇਖੋ ਟਿੰਡੋ ਵੀ ਹਾਲੇ ਤੀਹ ਰੁਪਏ ਵੇਚੇ ਸਟਾਰਟਿੰਗ, ਤੀਹ ਰੁਪਏ ਨਿਕਲ ਬੋਲੀ ਅੱਜ ਮੇਰੇ ਖਿਆਲ 'ਚ ਮੁਸ਼ਕਿਲ ਲੱਗਿਆ, ਰੇਟ ਤੇ ਵਿਕਣਗੇ ਅੱਜ, ਰੇਟ ਤੇ ਵਿਕਣਗੇ ਅੱਜ।
ਬੋਲੀ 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 ਲੱਗ ਗਈ ਅੱਜ ਰੇਟ ਤੇ ਵਿਕਣਾ, ਬੋਲੀ ਨਹੀਂ ਲੱਗਦੀ ਆ।
ਹੂੰ ਅੰਦਾਜ਼ਾ ਲਿਫਾਫੇ ਵਾਲਾ ਤੀਹ ਰੁਪਏ ਕਿਲੋ ਵੇਚਿਆ।
ਅੰਦਾਜ਼ਾ ਕੀ ਰੇਟ ਚੱਲੂ? ਠੀਕ ਆ, ਦੇਸੀ
ਹੁਣ ਜਿਹੜਾ ਦੇਸੀ ਟਿੰਡੋ ਖੁੱਲਾ ਚਾਲੀ ਰੁਪਏ ਵਿਕੂਗਾ ਬਸ।
ਜਿਹੜੇ ਦਾ ਉਦੋਂ ਪੰਜਾਹ ਸੱਠ ਸੀਗਾ,
ਮੈਂ ਤਾਂ ਮੌਸਮ ਕਰਕੇ ਆ, ਸਾਰੇ ਡਾਊਨ ਹੀ ਰਹਿਣਗੇ ਸਮਾਨ।
ਸਾਰੇ ਡਾਊਨ ਰਹਿਣਗੇ। ਲੈ ਬਈ ਦਸ ਦਸ ਪੰਦਰਾਂ ਪੰਦਰਾਂ ਰੁਪਈਏ ਹਰੇਕ ਚੀਜ਼ ਮਗਰ ਡਾਊਨ ਆ ਗਿਆ ਨਾ।
ਹਰੇਕ ਸੌਦੇ ਤੋਂ ਡਾਊਨ ਹੋ ਗਿਆ ਇੱਕਦਮ।
ਤੇ ਜਿਵੇਂ ਮੰਨ ਕੇ ਚਲੋ ਭਿੰਡੀ ਲਾ ਲਓ, ਚਾਹੇ ਤੁਸੀਂ ਇੱਧਰ ਟੰਡੋ ਲਾ ਲਓ, ਸਾਰੇ ਸੌਦੇ ਅੱਜ ਦਸ ਦਸ ਪੰਦਰਾਂ ਪੰਦਰਾਂ ਰੁਪਈਏ ਡਾਊਨ ਰਹਿਣਗੇ।
ਹਾਂ,
ਤੇ ਕਰੇਲੇ ਬਈ, ਕਰੇਲੇ ਵੱਡਾ ਕਰੇਲਾ ਝਾੜ ਨਹੀਂ ਹੁੰਦਾ, ਝਾੜ ਆਪਣੇ ਚੱਲੂਗਾ ਨਾ ਵਾਲੇ।
ਕਰੇਲਾ ਪੰਦਰਾਂ ਰੁਪਏ ਕਿਲੋ ਵਿਕਿਆ ਅੱਜ ਸਾਰਾ, ਝਾੜ ਨਹੀਂ ਕਰੇਲਾ ਆਇਆ, ਚੱਲੂਗਾ ਇਹ ਤਾਂ ਕਹਿੰਦੇ। ਹਾਂ,
ਠੀਕ ਆ। ਲੈ ਬਈ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਕੋਟਕਪੂਰਾ ਮੰਡੀ ਦੇ ਵਿੱਚ, ਜਿੱਥੇ ਆਪਾਂ ਖੜੇ ਧਾਲੀਵਾਲ ਫਰੂਟ ਕੰਪਨੀ ਤੇ।
ਜੰਨਤ ਬਾਰਾਂ ਰੁਪਏ,
ਤੇ ਨੰਬਰ ਬਾਈ ਦਾ ਹੈਗਾ ਅਠਾਨਵੇਂ ਇੱਕ ਤਰਤਾਲੀ ਸਤਵੰਜਾ ਅੱਠ ਸੌ ਇਕਾਹਠ, ਅਠਾਨਵੇਂ ਇੱਕ ਤਰਤਾਲੀ ਸਤਵੰਜਾ ਅੱਠ ਸੌ ਇਕਾਹਠ।
ਅੱਠ ਸੌ ਕਾ। ਹੋਰ ਬਸ ਵਧੀਆ ਜੀ, ਵਧੀਆ।
ਠੀਕ ਆ ਬਾਈ ਜੀ, ਆਹ ਕਿੱਲੋ ਬਾਈ। ਕਿਵੇਂ ਆ ਮੌਸਮ, ਕਿਵੇਂ ਅੱਜ?
बहुत बढ़िया। मौसम ने ठंडा ही हल्का ही है मौसम।
ਠੰਡਾ ਹੀ ਯਾਰ, ਅੱਜ ਸੌਦੇ ਮੰਦੇ ਕਰਦੇ ਤੂੰ ਅੱਜ।
मध्य मौसम गाहक है नहीं, सौदा ज्यादा है, गाहक थोड़ा है।
ਗਾਹਕ ਘੱਟ, ਗਾਹਕ ਦਾ ਕਿੰਨਾ ਫਰਦਾ ਮਾਰ ਨਿਗਾ ਇੱਧਰ, ਗਾਹਕ ਵੇਖ,
ओ बाबूजी, सौदा वाले बेचने वाले ज्यादा हैं, लेने वाले घट हैं, तो बाजार डाउन।
ਵੇਚਣ ਵਾਲੇ ਜ਼ਿਆਦਾ ਲੈਣ ਵਾਲੇ ਘੱਟ ਆ।
हाँ
ਉਹ ਵੈਸੇ ਤਾਂ ਗਾਹਕ ਤੇ ਗਾਹਕ ਚੜਿਆ ਪਿਆ, ਇੱਧਰ ਨਿਗਾਹ ਤਾਂ ਮਾਰ ਮੜੀ ਦੀ ਆ।
नहीं चढ़िया तो ਪਿਆ, सौदा भी चढ़ी ਪਈ है, सौदा ऊपर चढ़ी ਪਈ है गाहक के।
ਸੌਦਾ ਬੜਾ ਚੜ ਗਿਆ ਅੱਜ, ਜਿਹਦੇ ਕਰਕੇ ਰੇਟ ਅੱਜ ਬਣਿਆ ਨਹੀਂ।
हाँ हाँ,
ਜਿਵੇਂ ਕੱਦੂ ਕੁੱਦੂ ਸਿਰੇ ਦੇ ਕੀ ਰੇਟ ਵਿਚਾਲੇ?
फिर एक कद्दू बीस रुपया बिकुआ, चमक देख लो लो।
ਸਿਰਫ ਵੀਹ ਰੁਪਈਏ, ਵੀਹ ਰੁਪਈਏ ਕੱਦੂ।
हाँ बल्ब कद्दू जेड़ा जेड़ा भिंडी बिकी है पच्चीस से अट्ठाईस रुपया किलो।
ਜਿਹੜਾ ਸਿਰੇ ਦਾ। ਤੇ ਜਿਹੜੀ ਭਿੰਡੀ ਭਿੰਡੀ ਪੱਚੀ ਤੋਂ ਅਠਾਈ, ਉਹ ਵੀ ਡਾਊਨ ਆ ਗਈ ਯਾਰ, ਅੱਗੇ ਪੈਂਤੀ ਪੈਂਤੀ ਚਾਲੀ ਚਾਲੀ ਜਾਂਦੇ, ਪੰਦਰਾਂ ਤੋਂ ਅਠਾਰਾਂ।
हाँ, करेला बिका है पंद्रह से अठारह।
ਤੇ ਚੈਨਾ ਖੀਰਾ ਜਿਵੇਂ ਉਹ
ठीक, चेना खीरा बीस रुपया किलो, दूसरा दस रुपया किलो। कद्दू बीस रुपया बीस रुपया।
ਚੈਨਾ ਖੀਰਾ ਵੀ ਵੀਹ ਰੁਪਈਆ ਕਿਲੋ। ਲੈ ਬਾਈ ਅੱਜ ਕਹਿੰਦੇ ਬੰਦੇ ਤੇ ਬੰਦਾ ਚੜਨ ਵਾਲੀ ਗੱਲ ਵੀ ਸੌਦੇ ਤੇ ਸੌਦਾ ਚੜਿਆ ਪਿਆ ਬਾਈ ਹਨਾ। ਤੇ ਜਾਣੀ ਜਿਆਦੇ ਮੰਡੀ ਚ ਵਾਲੇ ਜਾਣੀ ਛੇ ਵੱਜ ਕੇ ਅਠਾਈ ਮਿੰਟ ਹੋ ਗਏ ਤੇ ਸੌਦਾ ਹਲੇ ਤੁਹਾਨੂੰ ਵਿਖਾ ਦਈਏ ਵੀ ਪਿਆ ਕਿੰਨਾ ਮੰਡੀ ਦੇ ਵਿੱਚ।
हाँ
ਅੱਜ ਗਾਹਕ ਲੇਟ ਆਇਆ ਅੱਜ।
हाँ, गाहक लेट नहीं आया, सौदा ज्यादा है, गाहक थोड़ा है।
ਭਾਜੀ ਵੱਲਾਂ ਤੇ ਵੱਲਾਂ ਚੜ ਗਈਆਂ ਨੇਰੀ ਕਰਕੇ,
हाँ, नहीं करके।
ਹਾਂ ਤੜਾਈ ਹੋ ਗਈ, ਮਾਲ ਇੱਕੋ ਦਮ ਜ਼ਿਆਦੇ ਆ ਗਿਆ ਹਨਾ।
ਬੱਦਲ ਤੋਂ ਤੜਾਈ ਹੋ ਗਈ ਤਾਂ ਕਰਕੇ ਜ਼ਿਆਦਾ ਮਾਲ ਆ ਗਿਆ ਭਾਜੀ।
ਤੇ ਜਿਵੇਂ ਆ ਪਹਾੜੀ ਮਿਰਚ ਪਈ ਆ ਤਾਂ ਲਫਾਫਾ ਕਿੰਨੇ ਦਾ ਭਲਾ ਆਹ ਵਾਲਾ
हाँ, ये बाबूजी तीन सौ का बिका है, तीन सौ का
ਹੈ? ਤਿੰਨ ਸੌ ਦਾ। ਕੀ ਵਾਲਾ ਜੀ?
बीस रुपया किलो बिकी है।
ਵੀਹ ਰੁਪਈਏ ਕਿਲੋ। ਤੇ ਵੰਗਾ ਪਿਆ ਆਪਣੇ, ਵੰਗਾ ਵੰਗਾ ਕੀ ਰੇਟ ਆ ਵਾਲਾ ਹੈ?
बंगा बाई बंगा बढ़िया बंगा बिका पंद्रह रुपया किलो, ये दस रुपया किलो वाला।
ਇਹ ਥੋੜੀ ਘੱਟ ਕੁਆਲਿਟੀ ਆ ਗਈ। ਵੰਗਾ ਪੰਦਰਾਂ ਰੁਪਈਏ ਦੇ ਨੇੜੇ ਤੇ। ਹਰੀ ਮਿਰਚ, ਹਰੀ ਮਿਰਚ, ਹਰੀ ਮਿਰਚ ਵੈਗੀ ਵੀਹ ਰੁਪਈਏ ਕਿਲੋ।
हरी मिर्च बीस रुपया किलो।
ਜਿਹੜੀ ਆਹ ਸਿਰੇ ਦੀ ਕੁਆਲਿਟੀ ਵੇਖ ਲਓ ਬਾਈ।
बढ़ा दे रेट सारे। इधर देख लेता है, इधर चल रही है कुड़ा कैसा तेरे लगा दी है।
ਤੇ ਬਾਕੀ ਸਾਰੇ ਰੇਟ ਬਾਈਆਂ ਤੋਂ ਗਿਣਾਤੇ ਹਨਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਜ ਹੋ ਸਕਦਾ ਹੋ ਸਕਦਾ ਅੱਜ ਗਾਹਕ ਲੇਟ ਆਵੇ,
नहीं नहीं, गाहक बस आ गया, बस सात तो बजने वाले हैं।
ਬਸ ਐਂ ਰਹੂਗਾ। ਹਾਂ ਸੱਤ ਤਾਂ ਵੱਜਣ ਵਾਲੇ ਆ।
टिंडो आज तीस रुपया किलो का बाजार रह गया, टिंडो देसी का
ਸੱਠ ਪੈਂਹਠ ਸੀਗਾ ਅੱਗੇ, ਆ ਸੱਠ ਪੈਂਹਠ ਰੁਪਈਏ ਸੀਗਾ ਅੱਗੇ, ਤੇ ਹੁਣ ਰਹਿ ਗਿਆ ਜਾਣੀ ਤੀਹ ਰੁਪਈਏ ਦਾ ਭਾਅ ਸਰ।
आगे साठ। हम्म, ये आधा रेट रह गया,
ਹਾਂ ਅੱਧਾ ਰੇਟ ਰਹਿ ਗਿਆ, ਅੱਧਾ। ਲੈ ਬਈ ਜਿਹਨੇ ਹੁਣ ਇੱਥੇ ਮਾਲ ਸ਼ਾਲ ਲੈ ਕੇ ਆਉਣਾ ਮੰਡੀ ਦੇ ਵਿੱਚ ਤੇ ਆਪਦਾ ਕਿਹੜਾ ਟਿੰਡੋ ਦਾ ਰੇਟ ਸੁਣ ਲਓ ਜੇ, ਤੇ ਕਿਹੜੇ ਸੱਠ ਦੇ ਹਿਸਾਬ ਨਾਲ ਆ ਜਾਓ।
आधा रेट रह गया।
ਤੇ ਇੱਥੇ ਬਈ ਸਾਡਾ ਤੀਹ ਵੀ ਗਿਆ, ਅੱਜ ਦਾ ਰੇਟ ਫਿਲਹਾਲ ਤੀਹ ਰਹਿ ਗਿਆ। ਹੋਰ ਯਾਰ ਠੀਕ ਆ?
ठीक है ठीक है।
ਨੰਬਰ ਕਿੰਨਾ ਆ ਗਿਆ?
हमारा दुकान का नंबर नहीं, हमारा मोबाइल नंबर अठानवे आठ चौरासी इकतीस नौ बत्तीस
ਹਾਂ ਆ ਦੁਕਾਨ ਦਾ ਫੋਨ ਨੰਬਰ ਅਠਾਨਵੇਂ ਅੱਠ ਚੁਰਾਸੀ ਇਕੱਤੀ ਨੌ ਬੱਤੀ ਜੇ ਬੰਦੇ ਨੂੰ ਫੋਨ ਲਾਉਣਾ ਨਾ।
बत्तीस।
ਬਾਕੀ ਜਿਹੜੇ ਆੜ੍ਹਤੀਏ ਨੂੰ ਫੋਨ ਲਾਉਣਾ ਤੇ ਨੜਿਨਵੇਂ ਇੱਕ ਇਕਵੰਜਾ ਸਤਾਸੀ ਛੇ ਛਿਹੱਤਰ ਹਨਾ, ਸਹੀ ਆ?
हाँ
ਇਹ ਕੜੀ ਚਾਵਲ ਵੱਜਦਾ ਹੀ ਆਪਣਾ, ਇਹ ਕੜੀ ਚਾਵਲ ਘਰੇ ਚੱਲਦੀ ਹੈ,
ਹਾਂ
हाँ
ਹਾਂ
ਠੀਕ ਹੈ ਨਾ? ਇਹ ਮਸ਼ਹੂਰ ਹੈ,
ਅੱਛਾ
हाँ,
ਇਹ ਚੋਪੜੇ ਵਾਕੇ ਮਸ਼ਹੂਰ ਹੈ, ਮੰਡੀ ਵੀ ਮਸ਼ਹੂਰ ਹੈ।
ਆਹੇ
और तेरी वीडियो उत्ते ही पहुंच जाई, फिर बाद तेरे बाहर ना जाए आते ही ज्योति हाँ पैदा इधर ज्योति,
ਤੂੰ ਵੀ ਸੁਣਾ ਇਹਨੂੰ ਕਹ ਯਾਰ, ਤੈਨੂੰ ਕੀ ਆਖੀ ਜਾਂਦਾ ਵੇਖ
हाँ तेरू ज्योति डग्गी करके पैदा ही ज्योति।
ਦੋਸਤੀ ਆਏ ਰੱਖ ਆਏ ਕਹਿੰਦਾ ਓਏ ਆਏ ਰੱਖ ਖੀਰਾ ਐ ਮੋਢਿਆਂ ਤੇ। ਕਿਹੜਾ ਇਹ ਵੱਲਾਂ ਵੱਡੀਆਂ ਅੱਲਾਂ ਜੀਆਂ ਵੱਡੀਆਂ ਵੱਡੀਆਂ ਲੈ ਕੇ ਆਉਂਦਾ ਸੀ, ਮੋਢਿਆਂ ਤੇ ਟੰਗੀ ਫਿਰਦਾ। ਉਹ ਅੱਲਾਂ ਹੁੰਦੀਆਂ ਜਾਂ ਲੰਮੀਆਂ ਜਿਹੀਆਂ ਜਿਹੜੀ ਪਿਛਲੀ।
नहीं नहीं, ऑन बिक गई, कभी कभी होती।
ਹਾਂ ਵੇਖ ਗਿਆ। ਹਾਂ ਲੈ ਬਈ ਆਹ ਰੇਟ ਜਿਹੜੇ ਮਿੱਤਰੋ ਇੱਧਰ ਚੱਲੀ ਜਾਂਦੇ ਆ ਸ਼ਿਵ ਭਗਵਾਨ ਟਰੇਡਿੰਗ ਕੰਪਨੀ ਤੇ। ਇੱਧਰ ਤੁਹਾਨੂੰ ਹੋਰ ਵਿਖਾਉਂਦੇ ਆ ਜੀ ਸੌਦਾ ਪੱਤਾ ਹੋਰ ਕੀ। ਇੱਧਰ ਕੱਦੂ ਬਾਈ ਜੀ ਲੈ ਕੇ, ਇੱਧਰ ਕਰੇਟ ਤੇ ਕਰੇਟ ਚੜਿਆ ਪਿਆ। ਸਤਿ ਸ਼੍ਰੀ ਅਕਾਲ ਬਾਈ ਜੀ। ਬਈ ਕੱਦੂ ਬਹੁਤ ਵਧੀਆ, ਜਿਹੜੇ ਦਾਗ ਪੈਂਦੇ ਕਾਹਦੇ ਹੁੰਦੇ ਜੀ ਇਹ? ਅੱਜ ਮੈਂ ਮੰਨ
ਇਹ ਇਸ ਤੋਂ ਜੋ ਰੱਖਦੇ ਆ ਉਹ ਉਹ ਰਗੜ ਲੱਗ ਕੋਈ ਹਨੇਰੀ ਨਾ ਹੋਇਆ, ਕੁਛ ਮੀਂਹ ਨਾ ਹਨੇਰੀ ਨਾ ਆਉਂਦੀ।
ਨੇਰੀ ਨਾ ਹੋ ਜਾਂਦੇ ਕੁਛ ਨਾ ਕੁਛ। ਹਾਂ ਇਹਦੇ ਨਾਲ ਰੇਟ ਤੇ ਫਰਕ ਪੈਂਦਾ ਕੱਦੂ ਤੇ?
ਹਾਂ, ਪੈਂਦਾ ਫਰਕ, ਪੈਂਦਾ ਥੋੜ੍ਹਾ ਫਰਕ ਪੈਂਦਾ।
ਪੈਂਦਾ ਹਨਾ, ਜਿਹੜਾ ਮਤਲਬ ਪੂਰਾ ਇੱਧਰ ਆਹ ਵਧੀਆ ਜਿਵੇਂ ਕੱਦੂ ਪਿਆ ਜਿਵੇਂ ਇਹੋ ਜਿਹੇ ਹੋਣ ਸਾਰੇ।
ਹਾਂਜੀ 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 ਹਾਂਜੀ।
ਹਾਂ ਤੇ ਇਹ ਕੀ ਰੇਟ ਵੇਖਿਆ ਬਾਈ ਅੱਜ?
ਇਹ ਸਾਫ ਇਹ ਦਸ ਬਾਰਾਂ ਰੁਪਈਏ ਵਿਕਿਆ।
ਦਸ ਬਾਰਾਂ ਰੁਪਏ। ਇਹ ਕੋਈ ਬਿਮਾਰੀ ਤਾਂ ਨਹੀਂ ਹੁੰਦੀ ਇਹਨੂੰ?
ਹਾਂ, ਜਿਹੜਾ ਨਹੀਂ ਨਹੀਂ, ਬਿਮਾਰੀ ਨਹੀਂ ਪੈਂਦੀ ਕੋਈ।
ਇਹ ਕੋਈ ਮੀਂਹ ਕਣੀ ਦਾ ਮੌਸਮ ਨਾਲ ਹੀ ਹੋ ਜਾਂਦਾ ਨਾ।
ਹਾਂ, ਮੀਂਹ ਦੇ ਮ- ਫਰਕ, ਹਵਾ ਨਾਲ ਮਿੱਟੀ ਲੱਗ ਜਾਣੀ ਕੁਛ, ਮਿੱਟੀ ਨਾਲ ਫਰਕ ਪੈਂਦਾ, ਰੇਤ ਨਾਲ ਬਹੁਤ ਫਰਕ ਪੈਂਦਾ।
ਹਾਂ, ਇਹ ਕਿ- ਕਿੰਨਾ ਕਿੰਨਾ ਕੁ ਲੱਗਿਆ ਆਪਣੇ ਕੱਦੂ ਬਈ?
ਇਹ ਕਿੱਲਾ ਕੁ ਲੱਗਾ।
ਕਿੱਲਾ ਗਿਆ ਐਤਕੀ, ਤਜਰਬਾ ਹੀ ਕੀਤਾ ਕਹਿੰਦੇ ਅੱਗੇ ਵੀ ਲਾਉਂਦੇ, ਪਰ ਰੇਟ ਜ਼ਿਆਦਾ ਸੀਗੇ ਐਤਕੀ?
ਨਹੀਂ, ਅੱਗੇ ਵੀ ਲਾਉ ਨਹੀਂ, ਅੱਗੇ ਵੀ ਲਾਉਣੇ।
ਠੀਕ ਆ,
ਨਹੀਂ, ਹੁਣ ਵੀ ਠੀਕ ਹੈ, ਪਿਛਲੇ ਸਾਲ ਪਿਛਲੇ ਸਾਲ ਠੀਕ ਹੀ ਜ਼ਿਆਦਾ।
ਪਿਛਲੇ ਸਾਲ ਵੀ ਆਹੀ ਸੀ ਰੇਟ। ਇਹ ਕਿੰਨਾ ਕਿੰਨਾ ਕੁ ਨਿਕਲ ਜਾਂਦਾ ਕਿੱਲੋ ਚੋਂ ਜੀ
ਵਧੀਆ। ਇਹ ਨਿਕਲਦਾ ਬਹੁਤ ਆ ਜੀ।
ਅੰਦਾਜ਼ਾ ਵੀ ਕਿੱਲੇ ਚੋਂ ਵੀ
ਇਹ ਨਿੱਤ ਦਾ ਨਿਕਲ ਆਉਂਦਾ ਇਹ ਕਿੱਲੇ ਦੇ ਵਿੱਚੋਂ ਛੇ ਛੇ ਸੌ ਛੇ ਕੁਇੰਟਲ ਨਿੱਤ ਦਾ ਨਿਕਲਦਾ।
ਦੋ ਸੌ ਕੁਆਂਟਲ, ਤਿੰਨ ਸੌ ਕੁਆਂਟਲ ਨਿੱਤ ਛੇ ਕੁਆਂਟਲ ਨਿਕਲਦਾ। ਆਮ ਇਹ ਗੱਲ ਕਰੀਏ ਢਾਈ ਸੌ, ਤਿੰਨ ਸੌ, ਚਾਰ ਸੌ ਕੁਆਂਟਲ ਦੇ ਨੇੜੇ ਤੇੜੇ ਤਾਂ ਕਿੱਲੇ ਨਿਕਲੂਗਾ।
ਨਿਕਲਦਾ ਨਿਕਲ ਆਊਗਾ। ਹਾਂ ਜੀ, ਹਾਂ, ਇਹਨਾਂ ਨਿਕਲ ਹਾਂ, ਦੋ ਮਹੀਨੇ ਚੱਲਦਾ।
ਹੈਂ, ਦੋ ਮਹੀਨੇ ਚੱਲੀ ਜਾਂਦਾ, ਦੋ ਮਹੀਨੇ ਲਗਾਤਾਰ ਚੱਲਦਾ ਤੇ ਰੋਜ਼ ਦਾ ਛੇ ਕੁਆਂਟਲ।
ਹੂੰ, ਪਰ ਭਾ ਭਾ ਹੋਵੇ ਤਾਂ ਫਿਰ ਸਹੀ ਚੱਲਦਾ, ਜੇ ਭਾ ਨਹੀਂ ਫਿਰ ਉਹਦਾ ਕੀ ਫਾਇਦਾ?
ਹਾਂ, ਜੇ ਭਾਅ ਹੋਊਗਾ ਤੇ ਬਚਤ ਰਹੂਗੀ, ਜੇ ਭਾਅ ਨਹੀਂ ਤਾਂ ਫਿਰ ਕੁਛ ਨਹੀਂ।
ਗੱਲ ਤਾਂ ਭਾ ਹੀ ਆ। ਹਾਂ, ਜੇ ਭਾ ਨਹੀਂ ਫਿਰ ਕੋਈ ਬਚਤ ਨਹੀਂ।
ਇਹਦਾ ਇੱਕ ਵੱਲ ਨੂੰ ਬਹੁਤ ਬਹੁਤ ਲੱਗ ਜਾਂਦੇ ਕੱਦੂ ਜੀ ਨਾ।
ਹਾਂਜੀ ਹਾਂਜੀ, ਵਜਨ ਹੁੰਦਾ।
ਚੰਗੀ ਖੇਤੀ ਆ, ਵਧੀਆ ਚੀਜ਼ ਆ।
ਵਧੀਆ ਜੀ, ਠੀਕ ਹੈ।
ਭਿੰਡੀ ਭਿੰਡੀ ਦਾ ਨਹੀਂ ਤਜਰਬਾ ਕੀਤਾ?
ਭਿੰਡੀ ਵੀ ਲਾਈ ਸੀ, ਭਿੰਡੀ ਭਿੰਡੀ ਦਾ ਵਜਨ ਨਹੀਂ ਬਣਦਾ, ਤੜਾਈ ਬਹੁਤ ਮਹਿੰਗੀ ਪੈਂਦੀ।
ਤੜਾਈ ਮਹਿੰਗੀ ਪੈਂਦੀ ਤਾਂ ਹੀ ਭਿੰਡੀ ਦਾ ਰੇਟ ਤੀਹ ਪੈਂਤੀ ਰੁਪਏ ਹਮੇਸ਼ਾ ਰਹਿੰਦਾ ਹੀ ਰਹਿੰਦਾ, ਕਿਉਂਕਿ ਉਦੋਂ ਘੱਟ ਅਗਲਾ ਵੇਚਦਾ ਨਹੀਂ, ਪੜਤੇ ਨਹੀਂ।
ਹੂੰ, ਹਾਂ, ਤੀਹ ਰੁਪਏ। ਹਾਂ, ਤੋੜਨ ਵਾਲਾ ਚੱਲਦਾ, ਉਹਦੀ ਕੰਡ ਬਹੁਤ ਹੁੰਦੀ ਆ।
ਹਾਂ ਜੀ, ਇਹ ਸੌਖਾ, ਇਹ ਆਪ ਵੀ ਅਗਲਾ ਬਹਿ ਕੇ ਤੋੜੀ ਜਾਂਦਾ, ਪੈਰਾਂ ਭਰ ਬਹਿ ਕੇ ਮੌਜਾਂ ਨਾਲ ਲੱਗਿਆ ਰਹਿੰਦਾ ਹੌਲੀ ਹੌਲੀ, ਕਿ ਨਹੀਂ ਜੀ?
ਵਾਹਵਾ ਕਰ ਇਹ ਸੌਖਾ। ਹਾਂ, ਆਪ ਤੋੜੀ ਜਾਂਦਾ। ਹਾਂ, ਵਧੀਆ ਲੱਗਿਆ, ਵਧੀਆ ਲੱਗਿਆ। ਹਾਂ, ਵਧੀਆ ਵਧੀਆ।
ਤੇ ਇੱਕ ਐ ਨਹੀਂ ਹੁੰਦਾ ਵੀ ਅੱਗੇ ਤਾਂ ਪਿੱਛੇ ਤਾਂ ਲਾਉਣਾ ਪੈਂਦਾ, ਇਕੱਠਾ ਹੀ ਲਾਇਆ ਸਾਰਾ ਹੀ ਕਿੱਲਾ, ਕਿੱਲਾ ਸਾਰਾ ਇਕੱਠਾ ਹੀ ਲਾਇਆ ਵਾ।
ਦਸ ਰੁਪਏ। ਹਾਂਜੀ, ਇਕੱਠੇ ਇਕੱਠਾ ਇਕੱਠਾ ਲੱਗਿਆ।
ਤੇ ਜਿਵੇਂ ਮੰਨ ਕੇ ਚਲੋ ਹੁਣ ਕਈ ਕੱਦੂ ਤਾਂ ਹੁਣ ਲਵੇ ਲਵੇ ਅੱਜ ਪੱਟ ਲੈ, ਵਿੱਚ ਪੱਕ ਵੀ ਜਾਂਦੇ ਹੁਣ ਕਈ ਤਾਂ, ਟਾਈਮ ਨਹੀਂ ਲੱਗਦਾ ਇੰਨਾ ਕਿਉਂਕਿ ਕਿੱਲਾ ਰਕਬਾ ਬਹੁਤ ਬਣ ਜਾਂਦਾ ਨਾ।
ਹਾਂ, ਬਾਕੀ ਦਾ ਪੱਤੇ ਥੱਲੇ ਰਹਿ ਜਾਂਦਾ, ਰਹਿ ਜਾਂਦਾ ਪੱਤੇ। ਹਾਂ, ਇਹ ਸਾਡਾ ਐਡਾ ਮੋਟਾ ਜਾਂਦਾ। ਚੱਲ ਦੇ, ਚੱਲ ਅੱਠ ਲੈ ਜਾਈ ਯਾਰ ਚੱਕ।
ਹਾਂ, ਕੱਲੇ ਆਹੀ ਮੰਡੀ ਆਉਂਦੇ ਆ ਜੀ?
ਹਾਂਜੀ, Faridkot ਵੀ ਜਾਈਦਾ,
ਉੱਥੇ ਅੱਜ ਕੀ ਰੇਟ ਵੇਚ ਗਿਆ?
ਉੱਥੇ ਵੀ ਇਹੋ ਕੁਛ ਹੋਊਗਾ।
ਇਹ ਕੋਈ ਸੀ ਰੇਟ ਲਾ ਬਾਈ ਹਨਾ।
ਹਾਂ,
ਤੇ ਕੱਦੂ ਬਾਰੇ ਜਾਣਕਾਰੀ ਦਿੱਤੀ ਆ ਤੁਹਾਨੂੰ।
ਹੈਂ, ਠੀਕ ਹੈ ਜੀ, ਓਕੇ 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 ਓਕੇ।
ਠੀਕ ਆ ਬਾਬੂ ਜੀ, ਓਕੇ ਜੀ, ਮਿਹਰਬਾਨੀ। ਲਓ ਜੀ ਬਾਬੂ ਜੀ, ਹੋਰ ਠੀਕ ਆ? ਸਿਹਤਾਂ ਕਿਵੇਂ ਆਪਣੀ?
ਵਧੀਆ ਵਧੀਆ, ਸਿਹਤ ਸੁੱਤ ਥੋੜੀ।
ਅੱਜ ਕਿਵੇਂ ਮੌਸਮ ਚ, ਅੱਜ ਕਿਵੇਂ ਰਿਹਾ ਜੀ ਮੌਸਮ?
ਮੌਸਮ ਮੌਸਮ ਰੰਗੀਨ ਹੈ।
ਮੌਸਮ ਰੰਗੀਨ ਆ, ਦਿਨ ਵੀ ਹਸੀਨ ਆ।
ਆਸ਼ਿਕ ਆਸ਼ ਆਸ਼ਿਕ ਸ਼ੌਕੀਨ ਹੈ।
ਆ ਬੱਲੇ ਜੀ, ਆ ਅੰਬ ਬਹੁਤ ਮਿੱਠੇ ਮਿੱਠੇ ਆ ਗਏ ਜੀ। ਕੀ ਰੇਟ ਕਰਦੇ ਅੱਜ?
ਅੰਬ ਗਈ ਸੱਠ ਰੁਪਏ ਕਿਲੋ।
ਸੱਠ ਰੁਪਈਏ ਕਿਲੋ। ਰੇਟ ਘਟ ਗਿਆ ਅੱਜ ਬਹੁ, ਅੱਗੇ ਸੱਤਰ ਸੱਤਰ ਪਝੱਤਰ ਪਝੱਤਰ ਅੱਸੀ ਦੀ ਆਵਾਜ਼ ਆਉਂਦੀ ਸੀ, ਇਹ ਕੀ ਚੱਕਰ ਬਣ ਗਿਆ ਜੀ?
ਹਾਂ, ਰੇਟ ਥੋੜਾ ਘਟ ਗਿਆ ਜੀ। ਹਾਂ, ਅੱਜ ਸੱਠ ਰੁਪਏ, ਸੱਠ ਰੁਪਏ ਜੀ। ਉਹ ਥੋੜਾ ਰੇਟ ਮਾਰਕੀਟ ਦਾ ਡਾਊਨ ਹੋ ਜਾਂਦਾ ਜੀ।
ਹਾਂ, ਮਾਰਕੀਟ ਦਾ ਡਾਊਨ ਰੇਟ ਹੋ ਜਾਂਦਾ। ਇੱਧਰ ਵੀ ਅੰਬ ਪਿਆ, ਜਿਹੜਾ ਚੀਕੂ ਪਿਆ ਬਾਊ
ਹਾਂਜੀ। ਚੀਕੋ ਵੀ ਗਈ ਤਿੰਨ ਸੌ ਦਾ ਡੱਬਾ।
ਤਿੰਨ ਸੌ ਦਾ ਡੱਬਾ ਬਾਈ, ਦਸ ਕਿਲੋ ਦਾ ਚੀਕੂ ਆ ਗਿਆ।
ਮੈਂ ਕਿਹਾ ਉਹ ਧਰਤੀ ਮਾਰ ਕਾ ਪਾਸੇ ਮੰਗਾ ਲਾ।
ਆ ਆ ਗਿਆ ਜੀ ਇੱਧਰ ਆਪਣੇ, ਇਹ ਕੀ ਆ ਗਿਆ? ਸੰਤਰੇ, ਸੰਤਰੇ ਆ ਗਏ।
ਸੰਤਰਾ।
ਐਂ ਜੇ ਕਦੋਂ ਹੋ ਗਏ ਵਿੱਚ ਜੀ? ਕਈ
ਸੰਤਰਾ ਬਸ ਜੀ, ਇਹਨੂੰ ਥੋੜਾ ਜਿਹਾ ਗਰਮੀ ਲੱਗ ਗਈ।
ਗਰਮੀ ਲੱਗ ਗਈ।
ਇਹ ਪਿੱਛੇ ਜੇ ਤੂਫਾਨ ਆਇਆ ਸੀ ਨਾ, ਉਹਦੀ ਵਜ੍ਹਾ ਨਾਲ ਗਰਮੈਸ਼ ਲੱਗ ਗਈ।
ਹਾਂਜੀ, ਉਹਦੀ ਵਜ੍ਹਾ ਨਾਲ ਗਰਮੀ ਆ ਗਈ। ਤੇ ਇਹ ਇਹਦਾ ਰੇਟ ਕਿੰਨਾ ਰਹਿ ਗਿਆ ਜੀ?
ਹਾਂ, ਰੇਟ ਜੋ ਭਾ ਮਰਜੀ ਪੱਚੀ ਰੁਪਏ ਲੈ ਜਾਓ।
ਆ ਆ ਕੀ ਰੇਟ ਹੈ ਜੀ? ਇਹ ਆੜੂ ਲੈ ਬਈ ਪੈਂਤੀ ਪੈਂਤੀ ਰੁਪਈਏ ਵਿਕੀ ਜਾਂਦਾ ਆੜੂ ਬੋਲਾ।
ਇਹ ਪੈਂਤੀ ਰੁਪਏ। ਹਾਂ ਹਾਂ, ਡਾਊਨ ਆ ਗਿਆ ਜੀ।
ਹਾਂ, ਰੇਟ ਇਹਦਾ ਵੀ ਡਾਊਨ ਆ ਗਿਆ ਜੀ। ਸਿਰੇ ਦੀ ਕੁਆਲਿਟੀ, ਜਿਹੜਾ ਮੋਟਾ ਆੜੂ ਉਹ ਪਿਆ ਜੀ, ਉਹ ਇਹ ਪਚਵੰਜਾ ਭਾਈ, ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ।
ਹਾਂ, ਹੁਣ ਪਚਵੰਜਾ ਰੁਪਏ ਜੀ।
ਉਹ ਭਲਾ ਤੀਹ ਦੀ ਦਿਓ।
ਮਿੱਠਾ ਨੰਬਰ ਅਠਾਨਵੇਂ ਸੱਤ ਸੌ ਅੱਸੀ ਜੀ ਜ਼ੀਰੋ ਤਿਹੱਤਰ ਗਿਆਰਾਂ।
ਜ਼ੀਰੋ ਤਿਹੱਤਰ ਗਿਆਰਾਂ, ਅਠਾਨਵੇਂ ਸੱਤ ਅੱਸੀ ਜ਼ੀਰੋ ਤਿਹੱਤਰ ਗਿਆਰਾਂ। ਜੇ ਕੋਈ ਵੀ ਆੜੂ ਵਗੈਰਾ ਲੈ ਕੇ ਜਾਣੇ ਆ ਜੀ, ਅੰਬ ਤੇ ਹੋਰ ਤਾਂ ਵੈਰਾਈਟੀ ਹੈ ਨਹੀਂ, ਘਟਾ ਆਦੀ ਵੈਰਾਈਟੀ ਅੱਜ।
ਹਾਂ। ਨਹੀਂ ਵਾਧੂ ਕੋਲ ਨਹੀਂ, ਕੇਲਾ ਲੈ ਜਾਓ ਘਰ ਵਾਸਤੇ ਵਾਧੂ।
ਕੇਲਾ ਕੇਲਾ ਇਹ ਕੀ ਰੇਟ ਆ ਜੀ?
ਇਹ ਵੀ ਗਿਆ ਪੈਂਤੀ ਰੁਪਏ ਕਿਲੋ ਜੀ, ਘਰ ਵਾਸਤੇ ਸਪੈਸ਼ਲ ਕੇਲਾ।
ਪੈਂਤੀ ਰੁਪਏ ਕਿਲੋ। ਅੰਬ ਸੀਗੇ, ਚੀਕੂ ਸੀਗੇ ਕਿ ਘਰ ਵਾਸਤੇ ਸਪੈਸ਼ਲ ਕੇਲਾ?
ਤੇ ਅੰਬ
ਹਾਂ, ਅੰਬ ਦਾ ਦੱਸਤਾ ਰੇਟ।
ਅੰਬ ਅੰਬ ਵੀ ਘਰ ਵਾਸਤੇ।
ਉਹ ਹੋਰ ਪੁੱਤ ਆ ਵੀਡੀਓ ਵੇਖਦਾ, ਕਹਿੰਦਾ ਮੁੰਡਾ ਆਪਣਾ ਯਾਦ ਕਰਦਾ ਸੀ।
ਅੱਛਾ ਗੱਲ ਸੁਣ, ਆਹ ਰੇਟ ਆ ਕਹਿੰਦਾ ਵੀ ਰੇਟ ਬਹੁਤ ਘੱਟ ਦੱਸਦਾ ਬਾਹਰ।
ਇਹ ਯਾਰ ਰੇਟ ਤਾਂ ਘੱਟ ਦੱਸ ਬਈ ਯਾਰ, ਸਿੱਧੇ ਸਹੀ ਰੇਟ ਹੁੰਦੇ ਆਪਣੇ ਇੱਥੇ ਵੀ, ਤਾਂ ਕਿ ਤੈਨੂੰ ਬੁੜੀਆਂ ਨੇ ਤੰਗ ਕਰਨ ਬਾਹਰ ਹੈ।
ਰੇਟ ਬਹੁਤ ਘੱਟ ਦੱਸਦਾ ਸਹੀ ਗੱਲ। ਆ ਅੰਬ ਅੰਬ ਦੱਸਾਂਗਾ ਸੌ ਰੁਪਏ ਕਿਲੋ। ਹਾਂ।
ਮੇਨ ਮੁੱਕ ਦੀ ਗੱਲ ਇਹ ਆ। ਹੋਰ ਸੇਠ ਸਾਹਿਬ ਠੀਕ ਆ?
ਠੀਕ ਹੈ ਜੀ, ਠੀਕ ਹੈ।
ਲੈ ਬਾਈ ਰੇਟ ਬਾਈ ਇਹ ਸਾਰੇ ਹੋਲਸੇਲ ਹੁੰਦੇ ਆ ਨਾ, ਤੇ ਤਾਂ ਕਰਕੇ ਰੇਟ ਤੁਹਾਨੂੰ ਘੱਟ ਲੱਗਦੇ ਇੱਧਰ, ਤੇ ਇਹ ਰੇਟ ਜਿਹੜੇ ਹੋਲਸੇਲ ਹੁੰਦੇ। ਇੱਧਰ ਬਾਈਆਂ ਕੋਲੇ ਫਲੀਆਂ ਆਈਆਂ, ਦੇਸੀ ਗਵਾਰਾ ਆ ਗਿਆ। ਕੱਲ ਜਿਹੜਾ ਉਧਰ ਇੱਕ ਸੌ ਅੱਸੀ ਰੁਪਏ ਵਿਕਿਆ ਸੀ, ਅੱਜ ਦਾ ਰੇਟ ਵੇਖਦੇ ਕੀ ਰਹਿ ਗਿਆ ਬਾਈ। ਲਓ ਬਾਈ ਆਜੋ ਕਰਾਂ ਦੀ ਹੋਰ ਤੁਹਾਨੂੰ ਫਲਾਂ ਫਰੂਟਾਂ ਦੀ ਵੀਡੀਓ ਵਿਖਾਉਂਦੇ ਆ। ਪਹਿਲਾਂ ਇੱਧਰ ਮੱਤੇ ਵਾਲੇ ਦੀ ਦੁਕਾਨ ਤੇ ਆ ਗਿਆ, ਮੋਟੇ ਕੋਲੇ ਆ ਗਏ ਆ। ਹੋਰ ਮੋਟੂ ਸੈੱਟ?
हाँ ਸੈਟ
ਅੱਜ ਦੇਸੀ ਗਵਾਰਾ ਕਿੰਨਾ ਕਰਤਾ ਏ?
देसी गवारा यार,
ਸਹੀ।
ये चौला है, यो दे रहे हैं डेढ़ सौ रुपया दे रहे हैं भाई, डेढ़ सौ रुपया।
ਓ ਹੋ ਹੋ ਇੱਕ ਸੌ ਅੱਸੀ ਸੀ ਵਿਕਿਆ ਸੀ ਉਦਣ,
और एक सौ अस्सी आज है डेढ़ सौ रुपया।
ਅੱਜ ਹਰੇਕ ਵੈਰਾਈਟੀ ਯਾਰ ਦਸ ਦਸ ਵੀਹ ਵੀਹ ਰੁਪਈਏ ਜਾਨੀ।
ये चौला है पचास रुपया।
ਆਹ ਚੌਲਾ, ਇਹ ਚੌਲਾ ਬਰੀਕ ਆ, ਇਹ ਕੀ ਚੱਕਰ ਆ?
हाँ
ਹਲੇ ਹੁਣੇ ਚੱਲਿਆ ਬਾਈ ਚੌਲਾ ਇਹ।
टमाटर बिका है पंद्रह तेरह रुपया।
ਟਮਾਟਰ ਵਿਕਿਆ ਪੰਦਰਾਂ ਤੇਰਾਂ ਰੁਪਈਏ।
हाँ ये ਪੰਜਾਹ ਰੁਪਏ।
ਆ ਆ ਕੀ ਰੇਟ ਆ? ਸ਼ੁਰੂਆਤੀ ਰੇਟ ਹੈ ਪੰਜਾਹ ਰੁਪਈਏ ਚੌਲਾ ਬਾਈ ਜਿਹੜਾ ਸ਼ੁਰੂ ਹੋ ਗਿਆ ਮੰਡੀ ਦੇ ਵਿੱਚ, ਹਲੇ ਹੁਣ ਹੀ ਸ਼ੁਰੂ ਹੋਇਆ, ਅੱਜ ਹੀ ਆ ਪਹਿਲੇ ਦਿਨ, ਇਹ ਦੋ ਦਿਨ ਦਿਨ ਹੋ ਗਏ।
ਪਹਿਲਾਂ ਤਾਂ ਵਿਕੀ ਗਈ ਸੱਤਰ ਸੀ। ਹਾਂ ਨਹੀਂ, ਦੋ ਦਿਨ ਹੋ ਗਏ, ਇੱਕ ਦਿਨ ਪਹਿਲੋਂ ਆਇਆ ਸੀ ਇਹ।
ਲੈ ਬਾਈ ਪੰਜਾਹ ਰੁਪਈਏ ਦਾ ਬਾਜ਼ਾਰ ਆ ਰਹੇਗਾ।
ਹਾਂ ਕੱਦੂ ਯਾਰ ਪੱਚੀ ਰੁਪਏ, ਵੀਹ ਪੱਚੀ ਬਾਈ ਬਸ ਵਿਕੀ ਜਾਂਦਾ।
ਕੱਦੂ ਕੱਦੂ ਡਾਉਣ ਅੱਜ ਵਿਕੀ ਜਾਂਦਾ, ਵਿਕੀ ਜਾਂਦਾ। ਲੈ ਭਿੰਡੀ ਭਿੰਡੀ ਕਿੰਨੀ ਰਹਿ ਗਈ ਅੱਜ?
ਹਾਂ ਭਿੰਡੀ ਰਹਿ ਗਈ ਤੀਹ ਰੁਪਏ,
ਤੀਹ ਰੁਪਈਏ। ਗੋਭੀ
ਗੋਭੀ ਰਹਿ ਗਈ ਤੇਰਾਂ ਰੁਪਏ।
ਗੋਭੀ ਰਹਿ ਗਈ ਤੇਰਾਂ ਰੁਪਏ। ਲੈ ਬਈ ਬਾਕੀ ਸਾਰੇ ਰੇਟ ਬਾਈ ਨੇ ਗਿਣਾ ਦੇ। ਆ ਵੀ ਬਲੀ ਆਹੀ ਰੇਟ ਵਿਕੀ ਹੈ ਕਿ ਇਹਦਾ ਫਰਕ ਆ ਬਾਈ?
ਹਾਂ
ਇੱਕੋ ਰੇਟ ਹੀ ਆ, ਡੇਢ ਸੌ ਡੇਢ ਸੌ ਡੇਢ ਸੌ ਰੁਪਈਏ ਨੇੜ ਤੇ ਜਿਹੜਾ ਬਾਈ ਆਹ ਰੇਟ ਚੱਲੀ ਜਾਂਦਾ।
ਆ ਚਣਾ ਮੇਟ ਆ ਗਿਆ ਆ
ਚੈਣਾ ਮੇਡ ਨਹੀਂ ਆ, ਕੱਲਾ ਚੈਣਾ।
ਉਹ ਚਣਾ ਹੈ,
ਇਹ ਕੀ ਰੇਟ ਆ?
ਇਹ ਵਿਕੀ ਜਾਂਦਾ ਵੀਹ ਰੁਪਏ ਅਠਾਰਾਂ ਰੁਪਏ ਬਸ।
ਅਲਾ ਬਈ ਵੀਹ ਰੁਪਈਏ ਜਿਹੜਾ ਆਹ ਰੇਟ ਮਿੱਤਰੋ ਜਿਹੜਾ ਮੱਤਾ ਵਾਲੀ ਦੁਕਾਨ ਤੇ ਲੋਕਲ ਆ ਗਿਆ।
ਇਹ ਲੋਕਲ ਆ, ਇਹ ਸੂਏ ਦੇ ਕੋਲੇ ਲੱਗਾ।
ਇਹ ਅੱਜ ਗਾਹ ਕਿੰਨਾ ਸੀ ਮੋਟੂ ਅੱਜ ਮੰਡੀ 'ਚ? ਹੈਂ, ਗਾਹ ਕਿੰਨਾ ਸੀ ਮੰਡੀ?
ਹਾਂ ਗਾਹਕ ਦਾ ਫੁੱਲ ਬੜੇ ਫੁੱਲ ਸੋਮਵਾਰ ਸੀ ਨਾ ਅੱਜ,
ਫੁੱਲ ਬੜਾ ਫੁੱਲ ਸੀ ਤੇ ਮਾਲ ਸੋਮਵਾਰ ਸੀ, ਮਾਲ ਬੜਾ ਆਇਆ ਅੱਜ ਮੰਡੀ 'ਚ।
ਮਾਲ ਕੇ ਮਾਲ ਚੜਦੇ ਤੇ ਚੜਦਾ ਆਇਆ।
ਮਾਲ ਨੂੰ ਲਾਲਾ ਸਾਹਿਬ ਵੀ ਸੱਤ ਵੱਜ ਕੇ ਅਠੱਤੀ ਮਿੰਟ ਹੋ ਗਏ ਤੇ ਮਾਲ ਬਹੁਤ ਪਿਆ ਮੰਡੀ 'ਚ।
ਹਾਂ
ਉਹ ਵੇਲੋ ਸਾਹਮਣੇ ਤੇ ਹਲੇ ਵੀ ਗਾਹਕ ਇੱਧਰ ਨੂੰ ਤੁਸੀਂ ਨਿਗਾਹ ਮਾਰੋ, ਮੈਂ ਨਾ
ਟਮਾਟਰ ਵਿਕਾ ਪੰਦਰਾਂ ਤੇਰਾਂ।
ਟਮਾਟਰ ਦਾ ਰੇਟ ਵੱਧ ਵੱਧ ਗਿਆ।
ਹਾਂ ਕਮਾਲ ਨਹੀਂ।
ਟਮਾਟਰ ਦਾ ਬਾਈ ਦਸ ਤੋਂ ਗਿਆਰਾਂ ਗਿਆਰਾਂ ਸੀਗਾ, ਪੰਦਰਾਂ ਤੇਰਾਂ ਰੁਪਈਏ ਟਮਾਟਰ ਜਿਹੜਾ ਸੇ ਵਰਗਾ ਟਮਾਟਰ ਜਿਹੜਾ।
ਹਾਂ ਪੰਦਰਾਂ ਰੁਪਏ ਕੱਲ ਨੂੰ ਪਰ ਇਹ ਨਹੀਂ ਪਤਾ ਪੰਜ ਹੈ ਪੇਠਾ ਵੇਖਿਆ ਪੰਜ ਛੇ ਰੁਪਏ।
ਆ ਪੇਠਾ ਪੇਠਾ ਕਿੰਨਾ ਲੱਗ ਗਿਆ? ਆ ਪੇਠਾ ਕਿੰਨਾ ਲੱਗ ਗਿਆ? ਪੰਜ ਛੇ ਰੁਪਈਏ। ਲੈ ਬਈ ਆਹ ਰੇਟ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਚੱਲਿਆ ਉਨਾਸੀ ਨੌ ਚੁਰਾਸੀ ਤੇ ਟ੍ਰਿਪਲ ਜ਼ੀਰੋ ਛਿਆਸੀ ਆ ਸਾਹਮਣੇ ਮੋਟੇ ਨਾਲ ਤੁਸੀਂ ਮੈਨਾਂ ਦਾ ਗੱਲਬਾਤ ਕਰ ਲਓ। ਇਹ ਦੁਕਾਨ ਤੇ ਆਇਓ ਜੇ ਮੋਟਾ ਰੌਣਕੀ ਹੈਗਾ ਫੁੱਲ।
ਸਾਈਕਲ ਵਾਲਾ। ਲੈ ਬਈ ਇੱਧਰ ਬਾਈ ਦੀ ਵੀਡੀਓ ਬਣਾਈ ਸੀ ਟਮਾਟਰ ਵਾਲੀ, ਬਾਈ ਨੂੰ ਫੋਨ ਦਾ ਮਿੱਤਰੋ ਬਹੁਤ ਹੈ ਬੀਬੂ ਦੇ ਬਾਬਤ ਨਾ, ਤੇ ਵੀਡੀਓ ਚੱਲੀ ਚੰਗੀ।
ਹਾਂ,
ਤੇ ਟਮਾਟਰ ਦਾ ਬਾਈ ਰੰਗ ਬਹੁਤ ਘੈਂਟ ਬਣਿਆ, ਬਾਈ ਨਾਲ ਉਦੋਂ ਹੀ ਦੱਸਦਾ ਸੇ ਵਰਗਾ ਘੈਂਟ ਕੁਆਲਿਟੀ ਆ।
ਸੇ ਸੇ ਵਰਗਾ
ਜੇ ਬਾਈ ਕਿਹਨੂੰ ਖੇਤੋਂ ਚਾਹੀਦਾ,
ਜਿੰਨਾ ਮਰਜ਼ੀ ਆਪਣੇ ਨੂੰ ਸਵੇਰ ਨੂੰ ਦੱਸਣ, ਸ਼ਾਮ ਨੂੰ ਅਗਲੇ ਦਿਨ ਨੂੰ ਗੱਡੀ ਗੱਡੀ ਚਾਹੀਦੀ ਆ, ਸੌ ਕਰੇਟ ਚਾਹੀਦਾ, ਡੇਢ ਸੌ ਚਾਹੀਦਾ, ਦੋ ਸੌ ਚਾਹੀਦਾ, ਤਿਆਰ ਮਿਲੂ।
ਹਾਂ ਅਗਲੇ ਦਿਨ ਨੂੰ ਗੱਡੀ ਲੋਡ। ਹਾਂ ਅੱਜ ਦਾ ਰੇਟ ਕਿੰਨਾ ਬਾਈ?
ਅੱਜ ਪੰਦਰਾਂ ਰੁਪਏ
ਅੱਜ ਪੰਦਰਾਂ ਵੱਧ ਗਿਆ।
ਵੱਧ ਗਿਆ, ਕੱਲ ਨੂੰ ਸਾਢੇ ਚਾਰ ਸੌ ਰੁਪਈਆ ਕਰੇਟ ਚੱਲੀ ਜਾਂਦਾ, ਗੱਡੀ ਭਰਨੀ ਆ ਜਿਹੜੀ ਪਿੰਡੋਂ ਖੇਤੋਂ ਆਪਣੇ।
ਅੱਛਾ ਨਹੀਂ, ਸ਼ਨੀਵਾਰ ਦਾ ਰੇਟ ਮੇਰੇ ਹਿਸਾਬ ਨਾਲ ਬਾਰਾਂ ਗਿਆਰਾਂ ਸੀਗਾ, ਮੇਰੇ ਇੰਨਾ ਕੁ ਰੇਟ ਸੀ,
ਇੰਨਾ ਸੀ, ਹੁਣ ਪਾਸੇ ਮੰਡੀ ਤੇ ਤੇਜ਼ੀ ਹੋ ਗਈ ਬਾਈ।
ਤੇਜ਼ੀ ਹੋ ਗਈ। ਹਾਂ ਤਿੰਨ ਚਾਰ ਰੁਪਈਏ ਜਿਹੜਾ ਅੱਜ ਮਟਰ ਤੇਜ਼ ਵਿਕਿਆ ਬਾਈ। ਉਦਣ ਵਾਲੇ ਰੇਟ ਤੇ ਫੋਨ ਨਾ ਲਾਇਓ ਬਾਈ ਨੂੰ, ਅੱਜ ਦਾ ਰੇਟ ਹੋ ਗਿਆ ਚੌਦਾਂ ਪੰਦਰਾਂ ਰੁਪਈਏ।
ਹਾਂ,
ਸਹੀ ਹੈ ਨਾ ਬਾਈ?
ਚੌਦਾਂ, ਬਿਲਕੁਲ ਬਾਈ।
ਨੰਬਰ ਫੇਰ ਦੇ ਦੀ ਬਾਈ,
ਅਠਾਨਵੇਂ ਸੱਤ ਸੌ ਅਠਾਈ ਇਕਾਹਠ ਅੱਠ ਸੌ ਦਸ।
ਅਠਾਨਵੇਂ ਸੱਤ ਅਠਾਈ ਇਕਾਹਠ ਅੱਠ ਸੌ ਦਸ। ਬਾਕੀ ਬਾਈ ਕਰੇਟ ਵੇਖ ਲਓ ਬਾਈਆਂ ਨੇ ਕਿੰਨੇ ਕੁ ਲਿਆਂਦੇ ਸੀ ਫੁੱਲ ਟਮਾਟਰ।
ਹਜੇ ਤਾਂ ਕਰੇਟ ਵੀਰੇ ਉਹ ਚੱਕਣੇ ਆ ਪਾਸਿਓਂ,
ਹਾਂ ਉਹ ਚੱਕਣੇ ਆ ਹਨਾ, ਆ ਸਾਰੀ ਭਰੀ ਸੀ ਟਰਾਲੀ ਜਾਨੀ ਅਸ।
ਆ ਭਰੀ ਸੀਗੀ। ਫ੍ਰੀ ਹੋ ਕੇ ਚਾਹ ਪਾਣੀ ਪੀਨੇ ਆ।
ਹਾਂ
ਜਾ ਬਾਈ, ਤੂੰ ਵੀ ਚਾਹ ਪਾਣੀ ਛਕ ਯਾਰ, ਹੈਂ, ਠੰਡਾ ਠੰਡਾ ਵੀਰੇ।
ਵਾਹ ਮਿਲਦੇ ਆ ਬਾਈ, ਠੀਕ ਆ ਭਰਾ। ਲਓ ਬਾਈ ਠੀਕ ਆ ਬਾਈ, ਓਕੇ ਭਰਾ। ਲਓ ਬਾਈ। ਤੇ ਬਾਈ ਗੋਭੀ ਕਿਵੇਂ ਐਤਕੀ ਦੇਈ ਜਾਂਦੀ ਪੜਦਾ ਕਿ ਨਹੀਂ ਯਾਰ?
ਹਾਂ, ਪੜਦਾ ਦੇਈ ਜਾਂਦੀ ਜੀ।
ਕੀ ਰੇਟ ਵਿਕੀ ਜਾਂਦੀ ਹੈ? ਹੈਂ ਦਸ ਪੰਦਰਾਂ ਵਿਕ ਜਾਂਦੀ ਹੈ। ਚੱਲ ਅੱਗੇ ਨਾਲੋਂ ਰੇਟ ਵੱਧ ਗਿਆ ਹਨਾ। ਤੇ ਹੁਣ ਕਿੰਨੀ ਕੁ ਰਹਿ ਗਈ ਆਪਣੇ ਗੋਭੀ?
ਗੋਭੀ ਖੜੀ ਆ ਜੀ ਵਾਹਵਾ ਜਾਣੀ।
ਇਹ ਕਿੰਨਾ ਚਿਰ ਚੱਲੀ ਜਾਊ ਹੋਰ? ਗਰਮੀ ਨਾਲ ਇਹਨੂੰ ਫਰਕ ਨਹੀਂ ਪੈਂਦਾ ਕੋਈ? ਸੁੰਗੜ ਦੀ ਸੰਗੜ ਦੀ ਨਹੀਂ
ਨਹੀਂ ਜੀ, ਸੁੰਗੜਦੀ ਆਉਂਦਾ ਗਰਮੀ ਨਾਲ।
ਗਰਮੀ ਨਾਲ ਪੈਂਦਾ ਫਰਕ।
ਹਾਂਜੀ।
ਹੁਣ ਕਿੰਨਾ ਚਿਰ ਤੇਰੀ ਗੋਭੀ ਚੱਲੂਗੀ ਇਹ?
ਗੋਭੀ ਚੱਲੂਗੀ ਦਸ ਦਿਨ ਜੀ ਹਲੇ।
ਦਸ ਦਿਨ ਹੋਰ ਚੱਲੂਗੀ।
ਹਾਂਜੀ।
ਹੁਣ ਨਫਾ ਦੇਈ ਜਾਂਦੀ ਆ, ਪਹਿਲਾਂ ਘਾਟਾ ਪਾ ਗਈ।
ਹਾਂ, ਪਹਿਲਾਂ ਘਾਟਾ ਪਾ ਗਈ ਜੀ।
ਪਹਿਲਾਂ ਕੀ ਰੇਟ ਵੇਚੀ ਆ?
ਪਹਿਲਾਂ ਪੰਜ ਕਿੱਲੇ ਲਾਏ ਸੀਗੇ ਜੀ, ਦੋ ਰੁਪਈਏ ਤਿੰਨ ਰੁਪਈਏ ਵਿਕੀ ਜੀ।
ਹਾਂ ਅੱਛਾ, ਹੁਣ ਦਸ ਬਾਰਾਂ ਤੇ ਪੰਦਰਾਂ ਤੇ ਆ ਗਈ। ਤਾਂ ਹੀ ਨਹੀਂ ਬਾਈ ਵੀ ਤੈਨੂੰ ਆਏ ਸੀ ਵੀ ਪਛੇਤੀ ਗੋਭੀ ਤੋਂ ਫਾਇਦਾ ਲਵਾਂਗੇ।
ਹਾਂ ਹਾਂ
ਕਿਹੜਾ ਫਿਲਹਾਲ ਚੰਗੀ ਵਿਕੀ ਜਾਂਦੀ ਹੈ।
ਹਾਂ, ਚੰਗੀ ਵਿਕੀ ਜਾਂਦੀ।
ਤੇ ਆਸੇ ਪਾਸੇ ਹੋਰ ਵੀ ਪਤਾ ਕਰਨਾ ਸੀ ਮੰਡੀਆਂ 'ਚ ਵੀ ਉੱਥੇ ਕੀ ਰੇਟ ਆ।
ਉਹ ਪਤਾ ਕੀਤਾ ਨਹੀਂ, ਅੰਮ੍ਰਿਤਸਰ ਕੀਤਾ ਸੀ ਪਤਾ, ਉੱਥੇ ਵੀ ਘੱਟ ਹੀ ਹੈ ਜੀ।
ਹਾਂ ਕਿੰਨਾ ਦੱਸਦੇ ਆ?
ਉੱਥੇ ਸੱਤ ਰੁਪਏ ਅੱਠ ਰੁਪਏ ਦੱਸੀ ਜਾਂਦੇ।
ਹਿਮਾਚਲ ਕਰ ਲੈਣਾ ਸੀ ਉੱਥੇ ਪਤਾ,
ਹਾਂ, ਹਿਮਾਚਲ ਨਹੀਂ ਕੀਤਾ ਪਤਾ ਜੀ।
ਕੋਈ ਆਸੇ ਪਾਸੇ ਹੋਰ ਮੰਡੀਆਂ 'ਚ ਪਤਾ ਲੱਗ ਜੇ ਵੀ ਵੱਧ ਰੇਟ ਆ, ਕੀ ਪਤਾ ਪੱਚੀ ਤੀਹ ਵੇਚਦੇ ਰੇਟ ਯਾਰ, ਕਿਉਂਕਿ ਹੁਣ ਗੋਭੀ ਹੈ ਨਹੀਂ ਕਿਸੇ ਕੋਲੇ, ਗੋਭੀ ਬਹੁਤ ਘੱਟ ਆ ਨਾ ਫਿਲਹਾਲ ਬਾਈ।
ਹਾਂ ਹਾਂ ਹਾਂ, ਗੋਭੀ ਤਾਂ ਹੈ ਨਹੀਂ ਜੀ।
ਰੇਟ ਜਿਹੜਾ ਅੱਜ ਦਾ ਦਸ ਕੁ ਰੁਪਈਏ ਦੇ ਨੇ ਹਨਾ, ਦਸ ਕੁ ਰੁਪਈਏ ਗੋਭੀ ਦਾ ਰੇਟ ਆ। ਪਰ ਗੋਭੀ ਬਸ ਮਿਹਰਬਾਨੀ ਲਾ ਬਾਈ।
ਹੋਰ ਚਾਹ ਪੀਣੀ ਹੈ?
ਤੇ ਆਹੀ ਰੇਟ ਆ ਜਿਹੜਾ ਬਾਈ ਇੱਥੇ ਚੱਲੀ ਜਾਂਦੇ ਜੀ। ਲੈ ਬਾਈ ਬਿੱਲੇ ਸੇਠ ਦੀ ਦੁਕਾਨ ਤੇ ਆ ਗਿਆ, ਬਹੁਤ ਦਿਨਾਂ ਬਾਅਦ ਬਿੱਲੇ ਸੇਠ ਕੋਲੇ ਗੇੜਾ ਮਾਰਿਆ ਅੱਜ। ਪਪੀਤਾ ਕੀ ਰੇਟ ਲੱਗ ਗਿਆ ਬਾਈ?
ਤੇ ਪੈਂਤੀ ਰੁਪਏ ਕਿਲੋ।
ਪੈਂਤੀ ਰੁਪਈਏ ਦਾ ਰੇਟ ਵੜ ਗਿਆ ਬਾਈ, ਪੱਚੀ ਤੀਹ ਤੇ ਆ ਗਿਆ ਸੀ, ਫਿਰ ਪੈਂਤੀ ਰੁਪਈਏ ਹੋ ਗਿਆ। ਕੇਲੇ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਈ?
ਕੇਲਾ ਪੈਂਤੀ ਰੁਪਏ ਕਿਲੋ ਹੋ ਗਿਆ ਜੀ।
ਕੇਲਾ ਵੀ ਪੈਂਤੀ ਰੁਪਈਏ ਹੋ ਗਿਆ। ਲੈ ਬਾਈ ਆਹ ਰੇਟ ਜਿਹੜੇ ਮਿੱਤਰੋ ਇਧਰ ਚੱਲੀ ਜਾਂਦੇ ਆ ਜੀ। ਜਿਵੇਂ ਨਿੰਬੂ ਦਾ ਬਾਜ਼ਾਰ ਆ ਜੀ, ਆਹ ਕੀ ਰਹਿ ਗਿਆ ਬਾਈ?
ਨਿੰਬੂ ਨੱਬੇ ਰੁਪਏ ਕਿਲੋ ਹੈ।
ਨੱਬੇ ਰੁਪਈਏ ਕਿਲੋ ਨਿੰਬੂ। ਤੇ ਸਤਾਨਵੇਂ ਸੱਤ ਬਾਨਵੇਂ ਤੇਰਾਂ ਸੱਤ ਉਨਾਸੀ, ਸਤਾਨਵੇਂ ਸੱਤ ਬਾਨਵੇਂ ਤੇਰਾਂ ਸੱਤ ਉਨਾਸੀ। ਜਿਹੜਾ ਆਹ ਵੇਖ ਐਂ ਵੀ ਖਰਾਬ ਹੋ ਜਾਂਦੀਆਂ ਚੀਜ਼ਾਂ ਬਈ, ਇਧਰ ਵੇਖ ਲੈ। ਲੈ ਆਪਾਂ ਕਹਿ ਦਿੰਦੇ ਯਾਰ ਪੈਸੇ ਬਹੁਤ ਬਣਦੇ ਆ, ਇੰਨੇ ਬਣਦੇ ਆ, ਇੰਨੇ ਖਰਾਬ ਹੋ ਗਏ ਖੀਰੇ।
ਹਾਂ, ਜੇ ਵਾਧੇ ਆ ਤੇ ਘਾਟੇ ਵੀ ਵਿੱਚ ਪੈਂਦੇ ਆ ਬਾਈ। ਲੈ ਬਈ ਇੱਧਰ ਕਬੀਰ ਟ੍ਰੇਡਿੰਗ ਕੰਪਨੀ ਤੇ ਆ ਗਿਆ ਬਾਈ ਹਨਾ, ਤੇ ਰੇਟ ਜਿਹੜੇ ਅਹਿਮਦਾਬਾਦ ਦੇ ਸੌਦੇ ਬਾਈ। ਚਾਲੀ ਅੰਬ ਕਿੰਨੀ ਰੇਟ ਕਰਤੇ ਅੱਜ?
ਨਹੀਂ ਨਹੀਂ, ਇਹ ਬਾਈ ਆਪਣਾ ਰਾਜਸਥਾਨ ਦਾ ਤੀਹ ਰੁਪਏ ਕਿਲੋ।
ਰਾਜਸਥਾਨ ਦਾ ਤੀਹ ਰੁਪਏ ਕਿਲੋ ਬਾਈ ਹਨਾ। ਜਿਵੇਂ ਆਹ ਮਿਰਚਾਂ ਪਈਆਂ ਮੋਟੀਆਂ ਡੈਮੇਜ, ਇਹ ਸਾਰੀਆਂ ਨੇਰੀ ਨਾਲ ਡੈਮੇਜ ਹੋਈਆਂ ਬਾਈ ਮੀਂਹ ਕਣੀ ਦਾ ਮੌਸਮ।
ਇਹ ਮਿਰਚਾਂ ਡੈਮੇਜ ਹੈ, ਡੈਮੇਜ ਹੈ। ਦਸ ਦਸ ਰੁਪਏ ਕਿਲੋ। ਹਾਂ, ਇਹ ਪੱਚੀ ਰੁਪਏ ਸੰ ਚੰਗੀ ਵਿਕੀ ਹੈ।
ਤੇ ਸਿਰੇ ਦੀ ਕੁਆਲਿਟੀ ਕਿੰਨੀ ਆ? ਪੱਚੀ ਰੁਪਏ ਚੰਗੀ ਕੁਆਲਿਟੀ। ਜਿਹੜੀ ਆਹ ਮਿਰਚ ਪਈ ਆ ਬਾਈ, ਇਹ ਸਹੀ ਆ?
ਇਹ ਮਿਰਚ ਫਿਰੋਜ਼ਪੁਰ ਵਾਲੀ, ਹਾਂਜੀ, ਪੰਦਰਾਂ ਰੁਪਏ ਕਿਲੋ, ਪੰਦਰਾਂ ਰੁਪਏ।
ਇਹ ਫਿਰੋਜ਼ਪੁਰ ਵਾਲੀ ਮਿਰਚ ਆ ਗਈ ਬਾਈ, ਪੰਦਰਾਂ ਰੁਪਏ ਕਿਲੋ। ਤੋਰੀ ਆ ਗਈ ਬਾਈ ਇੱਧਰ, ਤੋਰੀ ਦੇਸੀ ਆ ਗਈ, ਇਹ ਕੀ ਰੇਟ ਆ ਬਾਈ?
ਤੋਰੀ ਦੇਸੀ ਹੈ, ਪੱਚੀ ਰੁਪਏ।
ਪੱਚੀ ਰੁਪਏ ਕਿਲੋ। ਲੈ ਬਾਈ ਬਰੋਕਲੀ ਦਾ ਰੇਟ ਕਿੰਨਾ ਲੱਗਿਆ? ਇਹਦਾ ਰੇਟ ਕਿੰਨਾ ਬਾਈ?
ਬਰੋਕਲੀ ਡੇਢ ਸੌ ਰੁਪਏ ਵਿਕੀ।
ਡੇਢ ਸੌ ਰੁਪਏ ਨੂੰ ਕਿਲੋ। ਇੱਕ ਤਾਂ ਬਾਈ ਆਹ ਫਲੀ ਆ ਗਈ ਹੈ ਨਾ, ਇਹਦਾ ਰੇਟ ਕਿੰਨਾ ਰਹਿੰਦਾ ਇਹਦਾ?
ਹੂੰ ਗੁਆਰਾ ਅੱਸੀ ਰੁਪਏ ਕਿਲੋ ਬਾਈ।
ਇਹ ਬਾਈ ਅੱਸੀ ਰੁਪਏ, ਦੂਜੀ ਡੇਢ ਸੌ ਰੁਪਏ ਨੇੜੇ ਤੇ ਰਹੂਗੀ ਦੇਸੀ ਹੈ ਨਾ।
ਹਾਂ,
ਤੇ ਜਿਵੇਂ ਬਾਈ ਟੰਡੋ ਆ ਗਏ ਇੱਧਰ ਬਾਹਰਲੇ, ਪੱਚੀ ਪੱਚੀ ਰੁਪਏ ਟੰਡੋ ਜਿਹੜੇ ਬਾਈਆਂ ਕੋਲੇ ਹੈਗੇ ਆ ਜੀ ਹਨਾ।
ਪੱਚੀ ਪੱਚੀ
ਗੋਭੀ ਦਾ ਰੇਟ ਤੁਹਾਨੂੰ ਦੱਸਿਆ ਬਈ ਆ ਬਾਈ। ਤੇ ਬਾਕੀ ਚਣਾ ਖੀਰੇ ਦਾ ਬਈ ਯਾਰ ਕਿੰਨਾ ਬਾਈ?
ਪੰਦਰਾਂ ਰੁਪਏ ਕਿਲੋ।
ਪੰਦਰਾਂ ਰੁਪਏ ਕਿਲੋ। ਲੈ ਬਾਈ ਸਾਰੇ ਰੇਟ ਬਾਈ ਨੇ ਗਿਣਾਤੇ ਆ ਜੀ। ਬਾਈ ਆਪਣੇ ਕੋਲ ਹੋਰ ਵੀ ਵੈਰਾਈਟੀ ਸੀਗੀ ਕੋਈ ਜਾਂ ਸਵੇਰੇ ਵੈਗੀ ਹੋਵੇ?
ਹਾਂ, ਮਟਰ ਮਟਰ ਸੀਗਾ, ਵਿਕ ਗਿਆ ਫਿਰ।
ਗੋਭੀ ਲੈ ਉਹ ਬਰੀ ਬਾਹਰ।
ਹਾਂ, ਮਟਰ ਦੇ ਚੌਲੇ ਦਾ ਕਿੰਨਾ ਚੱਲਿਆ ਬਾਈ?
ਮਟਰ ਵਿਕਿਆ ਬਾਈ ਆਪਣੇ ਸੱਠ ਰੁਪਏ ਕਿਲੋ।
ਸੱਠ ਰੁਪਏ ਕਿਲੋ ਹਨਾ।
ਹਾਂਜੀ,
ਤੇ ਜਿਵੇਂ ਆ ਮਤੀਰਾ ਪਿਆ ਬਾਈ ਇੱਧਰ, ਇਹਦਾ ਫਰਕ ਪਿਆ ਕੋਈ?
ਮਤੀਰਾ ਦਸ ਰੁਪਏ ਕਿਲੋ।
ਤੇ ਜੰਨਤ ਬਾਈ?
ਜੰਨਤ ਪੰਦਰਾਂ ਸੋਲਾਂ,
ਜੰਨਤ ਪੰਦਰਾਂ ਸੋਲਾਂ, ਤੇ ਜਿਹੜਾ ਆ ਆ ਗਿਆ ਸੈਂਚਰੀ ਇਹ ਦਸ ਰੁਪਏ।
ਦਸ ਰੁਪਏ ਕਿਲੋ।
ਲੈ ਬਾਈ ਆਹ ਰੇਟ ਜਿਹੜੇ ਮਿੱਤਰੋ ਕੋਟਕਪੂਰਾ ਮੰਡੀ 'ਚ ਚੱਲੀ ਜਾਂਦੇ ਆ। ਪ੍ਰਤੀਕ ਬਾਈ ਦਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਚਾਰ ਉਣੰਜਾ ਸੱਤ ਉਣਹੱਤਰ।
ਚੰਗਾ ਬਈ, ਓਕੇ।
ਠੀਕ ਹੈ ਬਾਈ ਜੀ, ਮਿਹਰਬਾਨੀ। ਸਤਾਨਵੇਂ ਅੱਠ ਸੌ ਚਾਰ ਉਣੰਜਾ ਸੱਤ ਉਣਹੱਤਰ ਬਾਈ। ਲੈ ਬਾਈ ਨਗਰ ਦਾ ਪਿਆਜ਼ ਰਹਿ ਗਿਆ ਸੀ ਆਪਣੀ ਵੀਡੀਓ ਦੇ ਵਿੱਚ, ਸੋਲਾਂ ਸਤਾਰਾਂ ਰੁਪਏ ਜਿਹੜਾ ਨਗਰ ਦਾ ਪਿਆਜ਼ ਵਿਕਿਆ। ਇਹ ਜਾਣੀ ਸਿਰਾ ਕੁਆਲਿਟੀ ਹੁੰਦੀ ਹੈ ਨਾਸਿਕ ਤੋਂ ਵੀ, ਇਹ ਨਗਰ ਦਾ ਗਿਆ। ਜੇ ਇਹ ਸੋਲਾਂ ਸਤਾਰਾਂ ਤੇ ਨਾਸਿਕ ਦਾ ਰਹਿ ਗਿਆ ਹੋਊਗਾ ਪੰਦਰਾਂ ਸੋਲਾਂ, ਤੇ ਐਮਪੀ ਦਾ ਲਾ ਲਓ ਹਿਸਾਬ ਆਉਂਦਾ ਹੀ ਨਹੀਂਗਾ ਬਾਈ। ਤੇ ਸੀਕਰ ਦਾ ਪਿਆਜ਼ ਜਿਹੜਾ ਗਿਆਰਾਂ ਬਾਰਾਂ ਰੁਪਏ ਦੇ ਨੇੜੇ ਤੇ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਵਿਕੀ ਜਾਂਦਾ ਬਾਈ।